ਸੋ ਬੀਤੇ ਦਿਨ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਥਾਣਾ ਰਾਜਪੁਰਾ ਸਿਟੀ ਦਾ ਚਾਰਜ ਸੰਭਾਲਿਆ, ਜਿਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਆਪਣੀ ਪੁਲਿਸ ਟੀਮ ਸਮੇਤ ਸ਼ਹਿਰ ਦੇ ਟਾਹਲੀਵਾਲਾ ਚੌਂਕ ਉੱਤੇ ਨਾਕਾਬੰਦੀ ਕੀਤੀ ਹੈ। ਉਹਨਾਂ ਕਿਹਾ ਕਿ ਸਾਡਾ ਮੇਨ ਮਕਸਦ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਹੁੱਲੜਬਾਜ਼ੀ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾਂਦਾ ਹੈ, ਉਸ ਨੂੰ ਰੋਕਿਆ ਜਾ ਸਕੇ ਤੇ ਸ਼ਹਿਰ ਦੇ ਵਿੱਚ ਚੋਰੀ ਅਤੇ ਸਨੈਚਿੰਗ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਇਹ ਸਾਡੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਇਹ ਟੂ ਵੀਲਰ ਉੱਤੇ ਮੇਨ ਫੋਕਸ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਹੁੱਲੜਬਾਜ਼ ਬਿਨਾਂ ਨੰਬਰ ਪਲੇਟਾਂ ਉੱਤੇ ਮੋਟਰਸਾਈਕਲ ਲੈ ਕੇ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਦੇ ਨੇ ਤੇ ਉਹਨਾਂ ਵਿੱਚ ਕਈ ਨਸ਼ੇੜੀ ਅਨਸਰ ਚੋਰੀ ਅਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਵੀ ਦਿੰਦੇ ਨੇ। ਉਹਨਾਂ ਕਿਹਾ ਕਿ ਅਸੀਂ ਇਹਨਾਂ ਨੂੰ ਰੋਕ ਕੇ ਜਿਨ੍ਹਾਂ ਕੋਲ ਕੋਈ ਆਰਸੀ ਨਹੀਂ ਜਾਂ ਜਿਨ੍ਹਾਂ ਨੇ ਜਾਲੀ ਨੰਬਰ ਪਲੇਟ ਲਗਾਈ ਸੀ ਜਾਂ ਜੋ ਪਟਾਕੇ ਮਾਰ ਰਹੇ ਸੀ, ਉਸ ਨੂੰ ਇੰਪਾਊਂਡ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸਾਡੀ ਨਾਕਾਬੰਦੀ ਜਿਹੜੀ ਕਿ ਅਲੱਗ-ਅਲੱਗ ਟਾਈਮਾਂ ਤੇ ਵੱਖ-ਵੱਖ ਥਾਵਾਂ ਉੱਤੇ ਲੱਗਦੀ ਰਹੇਗੀ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ ਕਿ ਜਿਨ੍ਹਾਂ ਕੋਲ ਵੀ ਸਰਕਾਰੀ ਨੰਬਰ ਹੈਗੇ, ਉਹ ਜਿਹੜੇ ਕਿ ਲਗਵਾਉਣ ਤੇ ਦੂਸਰੇ ਪਾਸੇ ਜਿੱਥੇ ਵੀ ਸ਼ਹਿਰ ਵਾਸੀਆਂ ਨੂੰ ਲੱਗਦਾ ਹੈ ਕਿ ਨਾਕਾਬੰਦੀ ਕਰਨੀ ਚਾਹੀਦੀ ਹੈ, ਉੱਥੇ ਕੀਤੀ ਜਾਵੇਗੀ।
ਆਵਾਜ਼ ਆ ਜੂਗੀ?
ਸਰ, ਜਿਹੜਾ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਕਿਸ ਮੁਹਿੰਮ ਦਾ ਚਲਾਇਆ ਜਾ ਰਿਹਾ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ ਰਾਜਪੁਰਾ ਦੇ ਵਿੱਚ ਮੇਰੇ ਨਾਲ ਪੀਸੀਆਰ ਇੰਚਾਰਜ ਕਮਲਜੀਤ ਸਿੰਘ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ, ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ ਜੀ।
ਸਰ, ਇਹ ਇਹ ਅਭਿਆਨ ਅਗਰ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ, ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ, ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਸਰ, ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਨਜ਼ਰ ਆਉਂਦੇ ਆ।
ਹਾਂਜੀ, ਸਾਡੀ ਪੀਸੀਆਰ ਜਿਹੜੀ ਪੀਸੀਆਰ ਉਹ ਚੌਵੀ ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਆ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਜੇ ਇਹਨੇ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ ਤਿੰਨ ਚਾਰ ਸ਼ੱਕੀ ਬੰਦੇ ਕਾਬੂ ਕੀਤੇ ਆ। ਇੱਕ ਦੋ ਬੰਦਿਆਂ ਦੇ ਜਿਹੜੇ ਸ਼ਰਾਬ ਪੀ ਕੇ ਚਲਾ ਰਹੇ ਆ, ਉਹਨਾਂ ਡਰੰਕ ਐਂਡ ਡਰਾਈਵ ਚਲਾਨ ਵੀ ਕੀਤਾ, ਮੁਲਾਹਜ਼ਾ ਵੀ ਕਰਾਇਆ ਤੇ ਦਸ ਅਸੀਂ ਟ੍ਰੈਫਿਕ ਚਲਾਨ ਕੀਤੇ ਆ ਤੇ ਹਜੇ ਨਾਕਾ ਸਾਡਾ ਜਾਰੀ ਆ। ਅਸੀਂ ਕੋਸ਼ਿਸ਼ ਕਰਾਂਗੇ ਵੀਹ ਪੱਚੀ ਚਲਾਨ ਕਰਾ ਕੀਤੇ ਜਾਣ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿ ਸੰਦੇਸ਼ ਦੇਣਾ ਚਾਹੋਗੇ?
ਮੈਂ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਆ ਜਿਹੜੀ ਮੈਂ ਪਹਿਲਾਂ ਕਹਿ ਕੀਤੀ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਸ ਇਹਨਾਂ ਇਹਨਾਂ ਪੁਆਇੰਟਾਂ ਤੇ ਇਹਨਾਂ ਇਹਨਾਂ ਮੁੱਦਿਆਂ ਤੇ ਵਰਕ ਕਰਨਾ ਚਾਹੀਦਾ, ਉਹ ਸਾਡੇ ਨਾਲ ਕੋਆਪਰੇਟ ਕਰਨ, ਸਾਨੂੰ ਦੱਸਣ, ਅਸੀਂ ਚੌਵੀ ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਠੀਕ।